ਮਾਨ ਸਾਹਿਬ ਨੂੰ ਤੁਸੀਂ ਸੁਣਿਆ ਸਾਰਿਆਂ ਨੇ ਕਿ ਕੀ ਕਿਹਾ। ਮਾਨ ਸਾਹਿਬ ਕਹਿੰਦਾ ਜੀ ਕਿੱਥੇ ਨੇ ਉਹ ਪਾਣੀਆਂ ਦੇ ਰਾਖੇ। ਅੱਜ ਮਾਨ ਸਾਹਿਬ ਨੰਗਲ ਡੈਮ ਤੇ ਬੋਲ ਰਹੇ ਆ ਕਿ ਕਿੱਥੇ ਨੇ ਉਹ ਪਾਣੀਆਂ ਦੇ ਰਾਖੇ, ਕਦੇ ਬੁੱਢੇ ਦਰਿਆ ਤੇ ਬਹਿ ਜਾਂਦੇ ਸੀ, ਕਿੱਧਰ ਚਲੇ ਗਏ ਉਹ? ਮਾਨ ਸਾਹਿਬ, ਅਸੀਂ ਤਾਂ ਉੱਥੇ ਹੀ ਖੜੇ ਆ, ਅਸੀਂ ਨਹੀਂ ਕਦੇ ਭੱਜਣ ਵਾਲੇ, ਨਾ ਭੱਜ ਗਏ, ਹਿੱਕ ਅੜਾ ਕੇ ਪੰਜਾਬ ਲਈ ਖੜੇ ਆ ਤੇ ਖੜੇ ਰਵਾਂਗੇ। ਪਰ ਤੇਰੇ 'ਚ ਦਮ ਹੈ ਨਹੀਂ ਸੱਜਣਾ। ਤੈਨੂੰ ਇੱਕ ਫੋਨ ਦਿੱਲੀਓਂ ਆਉਣਾ ਤੇ ਤੂੰ ਨਾਲ ਹੀ ਨਾਲ ਗੋਡੇ ਟੇਕ ਕੇ ਜਾ ਕੇ ਦੂਜੇ ਦਿਨ ਫੁੱਲਾਂ ਦੇ ਬੁੱਕੇ ਜਿਹੇ ਲੈ ਕੇ ਉਹਨਾਂ ਦੇ ਪੈਰਾਂ 'ਚ ਬੈਠਾ ਹੋਏਗਾ। ਮੇਰਾ ਤੈਨੂੰ ਇੱਕ ਚੈਲੰਜ ਆ ਮਾਨ ਸਾਹਿਬ, ਇੱਕ ਚੈਲੰਜ ਆ ਤੁਹਾਨੂੰ ਮੇਰਾ। ਜੇ ਤੁਹਾਡੇ 'ਚ ਦਮ ਆ ਰੱਤੀ ਭਰ ਵੀ, ਆ ਜੁਮਲੇਬਾਜ਼ੀ ਛੱਡ ਕੇ, ਆ ਡਰਾਮੇਬਾਜ਼ੀ ਛੱਡ ਕੇ, ਵੀ ਚਾਰ ਜੁਮਲੇ ਸੁਣਾ ਦਿਓ, ਕਹਾਣੀਆਂ ਸੁਣਾ ਦਿਓ, ਉਹਨੂੰ ਨਿੰਦ ਦਿਓ, ਉਹਨੂੰ ਭੰਡ ਦਿਓ, ਆ ਡਰਾਮਾਬਾਜ਼ੀ ਛੱਡ ਕੇ ਇਹ ਸਿਰਫ ਤੇ ਸਿਰਫ ਤੁਸੀਂ ਚਾਰ ਦਿਨ ਮੀਡੀਆ ਦੀਆਂ ਸੁਰਖੀਆਂ ਬਟੋਰ ਸਕਦੇ ਹੋ, ਹੋਰ ਕੱਖ ਨਹੀਂ ਪੰਜਾਬ ਦੇ ਪੱਲੇ ਪੈਣਾ। ਆ ਜਿਹੜਾ ਡਰਾਮਾ ਤੁਸੀਂ B B M B ਵਾਲਾ ਕਰ ਰਹੇ ਹੋ ਨਾ, ਇਹ ਡਰਾਮਾ ਹੈ। ਅਗਲਿਆਂ ਨੇ ਧੌਣ ਤੇ ਗੋਡਾ ਰੱਖ ਕੇ ਲਿਜਾਣਗੇ ਪਾਣੀ, ਲਿਖ ਕੇ ਲੈ ਲਓ ਮੈਥੋਂ। ਪਹਿਲੀ ਗੱਲ ਤਾਂ ਮੇਰੀ ਚੁਣੌਤੀ ਆ ਤੁਹਾਨੂੰ, ਅਸੀਂ ਜਿਹੜਾ ਕਾਲੇ ਪਾਣੀ ਦਾ ਮੁੱਦਾ, ਜੋ ਕੈਮੀਕਲ ਜ਼ਹਿਰਾਂ ਪਾਈਆਂ ਬੁੱਢੇ ਦਰਿਆ ਰਾਹੀਂ ਸਤਲੁਜ ਚ, ਤੇ ਉਹ ਸਰਕਾਰੀ ਸਾਧ ਤੋਂ ਹੀ ਛੱਡਤਾ ਸੀਚੇਵਾਲ, ਉੱਥੇ ਵੀ ਬੁੱਢੇ ਦਰਿਆ ਨੂੰ ਸਾਫ਼ ਕਰਕੇ ਰੋਜ਼ ਗਲਾਸ ਜਿਹਾ ਭਰ ਦਿੰਦਾ, ਟੀ ਡੀ ਐਸ ਘਟ ਗਿਆ ਜੀ। ਮੇਰਾ ਤੁਹਾਨੂੰ ਤੁਹਾਡੀ ਸਾਰੀ ਸਰਕਾਰ ਨੂੰ ਚੈਲੰਜ ਆ, ਜੇ ਦਮ ਆ ਤੁਹਾਡੇ ਚ, ਵਲੀਪੁਰ ਪਿੰਡ ਜਿੱਥੋਂ ਬੁੱਢਾ ਦਰਿਆ ਸਤਲੁਜ ਦੇ ਵਿੱਚ ਡਿੱਗਦਾ ਹੈ, ਉੱਥੇ ਆ ਕੇ ਇੱਕ ਬੂੰਦ ਪਾਣੀ ਉਹ ਬੁੱਢੇ ਦਰਿਆ ਦੇ ਵਿੱਚੋਂ ਪੀ ਲਓ, ਮੈਂ ਮੰਨ ਜਾਊਂਗਾ ਵੀ ਤੁਸੀਂ ਵਾਕਈ ਪੰਜਾਬ ਦਰਦੀ ਹੋ। ਸੋਡਾ ਸੰਤ ਸੀਚੇਵਾਲ ਪੀ ਲੇ, ਸੋਡਾ ਕੋਈ ਮੰਤਰੀ ਪੀ ਲੇ, ਸੋਡਾ ਕੋਈ ਚਹੇਤਾ ਪੀ ਲੇ, ਜਿਹੜਾ ਤੁਹਾਡਾ ਕੋਈ ਭਗਤ ਪੀ ਲੇ, ਜਿਹੜਾ ਕੈਮੀਕਲ, ਜਿਹੜਾ ਜ਼ਹਿਰਾਂ ਪਾ ਕੇ ਤੁਸੀਂ ਪੰਜਾਬ ਤੇ ਰਾਜਸਥਾਨ ਦਾ ਤਿੰਨ ਕਰੋੜ ਬੰਦਾ ਮਾਰ ਰਹੇ ਹੋ, ਉਹਨਾਂ ਇੰਡਸਟਰੀਆਂ ਦੇ ਹੱਕ 'ਚ ਭੁਗਤ ਰਹੇ ਹੋ, ਮੇਰਾ ਚੈਲੰਜ ਆ, ਲੈ ਮਨਜ਼ੂਰ ਕਰ ਜਾ ਮਾਨ ਸਾਹਿਬ, ਤੁਸੀਂ ਉੱਥੇ ਆ ਕੇ ਗਲਾਸ ਭਰ ਕੇ ਪਾਣੀ ਪੀ ਲਿਓ ਬੁੱਢੇ ਦਰਿਆ ਦੇ ਵਿੱਚੋਂ, ਕਹਿ ਦੋ ਵੀ ਇਹ ਪਾਣੀ ਸਾਫ਼ ਆ, ਲੈ ਮੈਂ ਪੀ ਲਿਆ, ਮੇਰੇ ਪਰਿਵਾਰ ਨੇ ਪੀ ਲਿਆ, ਮੇਰੇ ਭਗਤਾਂ ਨੇ ਪੀ ਲਿਆ, ਮੇਰੇ ਮੰਤਰੀਆਂ ਨੇ ਪੀ ਲਿਆ, ਮੇਰੇ ਐਮਐਲਏ ਨੇ ਪੀ ਲਿਆ, ਸਾਰਾ ਪੰਜਾਬ ਇਹ ਪਾਣੀ ਪੀਵੇ। ਮੈਂ ਪਿਓ ਦਾ ਪੁੱਤ ਨਹੀਂ ਜੇ ਮਾਨ ਸਾਹਿਬ ਤੁਹਾਡੇ ਖਿਲਾਫ ਜਾਂ ਤੁਹਾਡੀਆਂ ਜਿਹੜੀਆਂ ਗਲਤ ਨੀਤੀਆਂ ਦੇ ਖਿਲਾਫ ਇੱਕ ਵੀ ਸ਼ਬਦ ਕਦੇ ਬੋਲ ਜਾਂ। ਲੈ ਜੇ ਤੁਹਾਡੇ 'ਚ ਹੈਗੀ ਹਿੰਮਤ ਤਾਂ ਮੇਰਾ ਚੈਲੰਜ ਕਬੂਲ ਕਰ ਲਓ, ਆਓ ਕੱਲ ਨੂੰ ਵਲੀਪੁਰ ਬੁੱਢੇ ਦਰਿਆ ਦੇ ਉੱਤੇ, ਜਿੱਥੇ ਤਿੰਨ ਤਰੀਕ ਨੂੰ ਅਸੀਂ ਲੁਧਿਆਣੇ ਇਕੱਠ ਰੱਖਿਆ ਸੀਗਾ ਬੁੱਢੇ ਦਰਿਆ ਨੂੰ ਬੰਦ ਕਰਨ ਦੇ ਲਈ, ਤੇ ਤੁਸੀਂ ਪੁਲਿਸ ਛਾਉਣੀ ਬਣਾਇਆ ਲੁਧਿਆਣਾ। ਸੋ ਉੱਥੇ ਸਾਡੇ ਬੰਦੇ ਵੀ ਕੁੱਟੇ, ਬੁੜੀਆਂ ਤੱਕ ਨੂੰ ਕੁੱਟਿਆ, ਤੇ ਬਰਾਬਰ ਤੁਸੀਂ ਪ੍ਰਵਾਸੀਆਂ ਦੀ ਸਟੇਜ ਲਵਾਈ। ਤੁਹਾਡੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਹਿਣ ਤੇ ਉਸੇ ਟਕਰਾਅ ਕਰਾਉਣ ਦੀ ਮਨਸਾ ਦੇ ਨਾਲ, ਤੇ ਸਾਨੂੰ ਫੜ ਲਿਆ ਗਿਆ, ਉੱਥੇ ਪਹੁੰਚਣ ਤੱਕ ਨਹੀਂ ਦਿੱਤਾ ਗਿਆ। ਡਰਾਮੇ ਛੱਡ ਦੇ ਮਾਨ ਸਾਹਿਬ, ਡਰਾਮੇ ਛੱਡ ਦੇ। ਅਗਲੀ ਗੱਲ, ਤੁਹਾਨੂੰ ਮੈਂ ਇੱਕ ਹੋਰ ਕਹਿਣਾ ਚਾਹੁੰਦਾ ਪੰਜਾਬੀਓ, ਧਿਆਨ ਦਿਓ ਇਹ ਮਸਲੇ ਕਿ ਇਹ ਇਨਸਾਨ ਕਿਵੇਂ ਪੰਜਾਬ ਨਾਲ ਧੋਖਾ ਕਰ ਰਿਹਾ, ਕਿਵੇਂ ਪੰਜਾਬ ਨੂੰ ਗੁੰਮਰਾਹ ਕਰ ਰਿਹਾ। ਪਹਿਲੀ ਗੱਲ ਤਾਂ ਇੱਕ ਪਾਸੇ ਤਾਂ ਮਾਨ ਸਾਹਿਬ ਕਹਿ ਰਹੇ ਆ, ਮੁੱਖ ਮੰਤਰੀ ਜਨਾਬ ਕਹਿ ਰਹੇ ਆ ਕਿ ਹਾਈ ਕੋਰਟ ਦਾ ਕੋਈ ਆਰਡਰ ਲਿਆ ਕੇ ਦਿਖਾਓ ਤੇ ਮੈਂ ਮੰਨ ਜੂੰਗਾ। ਇਹਦਾ ਮਤਲਬ ਵੀ ਜੇ ਹਾਈ ਕੋਰਟ ਨੇ ਕਹਿਤਾ ਵੀ ਪਾਣੀ ਪੰਤਾਲੀ ਸੌ ਕਿਊਸਕ ਪਾਣੀ ਹੋਰ ਦੇਣਾ ਹਰਿਆਣੇ ਨੂੰ, ਤਾਂ ਮਾਨ ਸਾਹਿਬ ਕਹਿੰਦੇ ਅਸੀਂ ਮੰਨ ਜਾਂਗੇ। ਇਹਦਾ ਮਤਲਬ ਤੁਸੀਂ ਮੰਨੀ ਬੈਠੇ ਹੋ ਵੀ ਕੋਈ ਗੱਲ ਨਹੀਂ, ਹਾਈ ਕੋਰਟ ਦਾ ਆਰਡਰ ਆਂਦੇ ਛੱਡ ਦਿਆਂਗੇ। ਦੂਜੀ ਗੱਲ, ਤੁਸੀਂ ਉੱਥੇ ਧਰਨਾ ਲਾ ਕੇ ਪੁਲਿਸ ਦਾ ਪਹਿਰਾ ਬਿਠਾ ਕੇ ਪਾਣੀ ਨਹੀਂ ਰੋਕ ਸਕਦੇ। ਇਹਦਾ ਤੁਸੀਂ ਇੱਕ ਹੋਰ ਮੌਕਾ ਦੇ ਰਹੇ ਹੋ ਸੈਂਟਰ ਨੂੰ, ਦਿੱਲੀ ਨੂੰ, ਬੀਜੇਪੀ ਦੀ ਸਰਕਾਰ ਨੂੰ ਕਿ ਕੱਲ ਨੂੰ ਉੱਥੇ ਉਹ ਆਰਮੀ ਲਾ ਕੇ, ਸੀਆਰਪੀਐਫ ਲਾ ਕੇ, ਸੀਆਈਐਸਐਫ ਲਾ ਕੇ ਤੁਹਾਡੀ ਧੌਣ ਤੇ ਗੋਡਾ ਰੱਖ ਕੇ ਪਾਣੀ ਛੱਡ ਕੇ ਲਿਜਾਣਗੇ। ਕਿਉਂ? ਕਿਉਂਕਿ ਕੰਟਰੋਲ ਹੈ ਜਿਹੜਾ ਡੈਮ ਦਾ, ਉਹ ਸੈਂਟਰ ਕੋਲੇ ਆ, ਉਹ ਬੀਜੇਪੀ ਕੋਲੇ ਆ, ਉਹ ਬੀਬੀਐਮਬੀ ਕੋਲੇ ਆ। ਉਹ ਬੀਬੀਐਮਬੀ ਜਿਹਦੇ ਵਿੱਚੋਂ ਪੰਜਾਬ ਨੂੰ ਬਿਲਕੁਲ ਪਾਸੇ ਭੜਕਾ ਕੇ ਮਾਰਿਆ ਅਗਲਿਆਂ ਨੇ। ਤਿੰਨ ਸਾਲ ਆਪਾਂ ਸੁੱਤੇ ਪਏ ਰਹੇ, ਨਾ ਕੋਈ ਹਾਈ ਕੋਰਟ, ਨਾ ਕੋਈ ਸੁਪਰੀਮ ਕੋਰਟ, ਨਾ ਤੁਹਾਡਾ ਏਜੀ, ਨਾ ਕੋਈ ਲੜਿਆ ਜਾ ਕੇ, ਨਾ ਕੋਈ ਖੜਿਆ, ਨਾ ਕਿਤੇ ਪਹਿਰਾ ਦਿੱਤਾ। ਹੁਣ ਜਾ ਕੇ ਲੋਕਾਂ ਨੂੰ ਲਿਜਾ ਕੇ ਉੱਥੇ ਪਹੁੰਚ ਗਏ, ਲੋ ਜੀ ਮੈਂ ਆ ਗਿਆ ਜੀ, ਆਇਆ ਪਾਣੀ ਕਿਵੇਂ ਲੈ ਜਾਓਗੇ, ਬੂੰਦ ਨਹੀਂ ਜਾਣ ਦਿੰਦੇ। ਕਿਹੜੇ ਡਰਾਮੇ ਕਰ ਰਹੇ ਹੋ ਜਨਾਬ? ਆ ਦੂਜੇ ਪਾਸੇ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਜੀ ਰਾਜਸਥਾਨ ਨੂੰ ਅਸੀਂ ਪਾਣੀ ਦੇਵਾਂਗੇ ਜੀ। ਕਿਉਂ? ਉੱਥੇ ਜੀ ਆਰਮੀ ਲੱਗੀ ਹੋਈ ਹੈ ਕਹਿੰਦੇ ਬਾਰਡਰ ਤੇ। ਉਹ ਭਲੇ ਮਾਨਸੋ, ਉਹ ਮਹਾਂਪੁਰਸ਼ੋ, ਉਹ ਡਰਾਮੇ ਬਾਜੋ, ਫੌਜ ਕੋਲੇ ਹਜ਼ਾਰਾਂ ਕੈਂਟਰ ਭਰੇ ਹੁੰਦੇ ਆ ਪਾਣੀ ਦੇ, ਆਪਣੇ ਕੈਂਟਰ ਟੈਂਕ ਪਾਣੀ ਦੇ ਭਰ ਕੇ ਫੌਜ ਆਪਦੇ ਕੋਲੇ ਰੱਖਦੀ ਐ। ਆ ਫੌਜ ਤੁਹਾਡਾ ਕੈਮੀਕਲ ਵਾਲਾ ਪਾਣੀ ਨਹੀਂ ਪੀਊਗੀ। ਇਹਦਾ ਜੰਗ 'ਚ ਮਰਨ ਸ਼ਹੀਦ ਹੋਣਾ, ਕੋਈ ਗੋਲੀ ਨਾਲ ਸ਼ਹੀਦ ਹੋਣਾ, ਉਹ ਅੱਡ ਗੱਲ ਐ। ਉਹ ਕੋਈ ਜਾਵੇ ਜਾਣ ਕਿਸੇ ਦੀ ਨਾ ਜਾਵੇ। ਆ ਜਿਹੜਾ ਪਾਣੀ ਤੁਹਾਡੇ ਬੁੱਢੇ ਦਰਿਆ ਦੇ ਸਤਲੁਜ ਚ ਪੈਂਦਾ ਤੇ ਹਰੀਕੇ ਪੱਤਣੋਂ ਨਹਿਰ ਨਿਕਲਦੀ ਰਾਜਸਥਾਨ ਨੂੰ ਜਾਂਦੀ ਹੈ, ਇੰਦਰਾ ਗਾਂਧੀ ਨਹਿਰ, ਇਹ ਪਾਣੀ ਪੀ ਕੇ ਤਾਂ ਉਹ ਨਾਲ ਦੀ ਨਾਲ ਹੀ ਫੌਜ ਦਾ ਕੰਮ ਹੋ ਜੂ। ਤੁਹਾਡਾ ਆਹ ਪਾਣੀ ਪੀਣਗੇ? ਇਹ ਡਰਾਮਾ ਛੱਡੋ। ਪਹਿਲੇ ਗੱਲ ਤਾਂ ਪਾਣੀ ਨਹੀਂ ਜਾਂਦਾ, ਉਹਨਾਂ ਕੋਲੇ ਆਪਣੇ ਪਾਣੀ ਦਾ ਪ੍ਰਬੰਧ ਹੁੰਦਾ ਹੈ। ਪਰ ਇਹ ਵੀ ਤੈਨੂੰ ਇੱਕ ਸੈਂਟਰ ਦੇ ਕਿਸੇ ਮੰਤਰੀ ਦਾ ਫੋਨ ਆਇਆ, ਉਹਦੇ ਕਹਿਣ ਤੇ ਤੂੰ ਮੰਨ ਗਿਆ ਵੀ ਹਾਂ ਅਸੀਂ ਪਾਣੀ ਛੱਡ ਦਿਆਂਗੇ। ਤੇ ਇਹ ਤੇਰੀ ਗੱਲ ਨੇ ਪੱਕ ਜਾਣਾ, ਮੇਰੀ ਗੱਲ ਚੇਤੇ ਰੱਖੀ। ਇਹ ਪਾਣੀ ਉਹਨਾਂ ਨੇ ਇਸ ਤਰੀਕੇ ਨਾਲ ਲਿਜਾਣਾ ਹੈ। ਇੱਕ ਪਾਸੇ ਕਹਿੰਦਾ ਜੀ ਮੈਂ ਤਾਂ ਲੜਾਈ ਲੜਨ।